ਜੀ ਦੋਸਤੋ, ਇੱਕ ਨਾ ਤੁਹਾਨੂੰ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ ਕਿ ਜਿਹੜੇ ਜਿਹੜੇ ਮੋਬਾਈਲਾਂ ਦੇ Recharge ਨੇ, ਉਹ ਇਨਕਰੀਜ਼ ਹੋ ਗਏ ਨੇ, ਰਿਵਾਈਜ਼ ਹੋ ਗਏ ਨੇ। ਉਹਨਾਂ ਦੇ ਪ੍ਰਾਈਸ ਉਹ ਕਾਫੀ ਵੱਧ ਗਏ ਨੇ, ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ ਤੱਕ ਉਹ ਹਾਈਕ ਆਈ ਆ ਉਹਨਾਂ ਦੇ ਉੱਤੇ। ਮਤਲਬ ਜਿਹੜੇ ਕਿ ਇੱਕ ਸੌ ਪਚਵੰਜਾ ਰੁਪਏ ਦਾ Recharge ਹੈ, ਇੱਕ ਸੌ ਉਨਾਸੀ ਦਾ ਹੋ ਗਿਆ। ਦੋ ਸੌ ਉਨਤਾਲੀ ਰੁਪਏ ਦਾ ਜਿਹੜਾ ਇੱਕ ਮਹੀਨੇ ਦਾ ਅਠਾਈ ਦਿਨ ਵਾਸਤੇ ਆਪਣਾ Recharge ਹੁੰਦਾ ਸੀ, ਉਹ ਹੁਣ ਦੋ ਸੌ ਨੜਿਨਵੇਂ ਰੁਪਏ ਦਾ ਹੋ ਗਿਆ। ਬਹੁਤ ਜ਼ਿਆਦਾ ਸੱਠ ਰੁਪਏ ਦਾ ਫਰਕ ਪਿਆ ਵੀ ਉਹ Recharge ਦੇ ਵਿੱਚ। ਦੋ ਸੌ ਨੌਂ ਰੁਪਏ ਦੇ Recharge ਨੂੰ ਹੁਣ ਦੋ ਸੌ ਉਣੰਜਾ ਦੇ ਵਿੱਚ ਕਨਵਰਟ ਕਰਤਾ। ਸੱਤ ਸੌ ਉੱਨੀ ਰੁਪਏ ਦਾ ਜਿਹੜਾ ਆਪਾਂ ਤਿੰਨ ਮਹੀਨਿਆਂ ਦਾ Recharge ਕਰਵਾਉਂਦੇ ਸੀ, ਅੱਠ ਸੌ ਉਣਾਹਠ ਰੁਪਏ ਦਾ ਕਰਤਾ। ਜਿਹੜੇ ਸਾਰੇ ਹੀ ਪਲਾਨ ਨੇ, ਪੱਚੀ ਤੋਂ ਲੈ ਕੇ, ਮਤਲਬ ਵੀਹ ਤੋਂ ਲੈ ਕੇ ਪੱਚੀ ਪਰਸੈਂਟ, ਕੋਈ ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ, ਇਦਾਂ ਕਰਕੇ ਵੱਧ ਗਏ ਨੇ। ਔਰ B S N L ਦੇ ਹਜੇ ਤੱਕ ਕੋਈ ਰੇਟ ਵਧੇ ਨਹੀਂ ਹੈਗੇ, ਫਿਲਹਾਲ ਉਹੀ ਰੇਟ ਆ ਰਹੇ ਨੇ। ਬਾਕੀ ਕੰਪਨੀਆਂ ਨੇ, Airtel ਹੋ ਗਿਆ, Vi ਹੋ ਗਿਆ, Jio ਹੋ ਗਿਆ, ਉਹਨਾਂ ਦੇ ਸੇਮ ਪ੍ਰਾਈਸ ਆ ਗਏ ਨੇ, ਰੇਟ ਵੱਧ ਗਏ ਨੇ। ਸਾਰੀਆਂ ਹੀ ਕੰਪਨੀਆਂ ਨੇ ਵਧਾਤੇ ਨੇ। ਇੱਕ ਆਮ ਇਨਸਾਨ ਜਿਹੜਾ ਹੈਗਾ, ਉਹ ਬੜਾ ਇਸ ਟਾਈਮ ਫੀਲ ਕਰਦਾ ਗਲਤ, ਮਤਲਬ ਉਹਨੂੰ ਫੀਲਿੰਗਸ ਆਉਂਦੀਆਂ ਨੇ। ਇੱਥੇ ਆਉਂਦੇ ਨੇ, ਸਾਡੀ ਸ਼ੋਪ ਤੇ ਆਉਂਦੇ ਨੇ, ਪੁਰਾਣੇ ਪੈਸੇ ਲੈ ਕੇ ਆਉਂਦੇ ਨੇ, ਦੋ ਸੌ ਉਨਤਾਲੀ ਰੁਪਏ ਲੈ ਕੇ ਆਉਂਦੇ ਨੇ। ਜਦੋਂ ਅਸੀਂ ਉਹਨਾਂ ਨੂੰ ਆ ਕੇ ਕਹਿੰਦੇ ਕਿ ਦੋ ਸੌ ਉਨਤਾਲੀ ਦਾ Recharge ਹੁਣ ਨਹੀਂ ਚੱਲੇਗਾ ਮਹੀਨਾ, ਕਿ ਦੋ ਸੌ ਨੜਿਨਵੇਂ ਪੈਣਗੇ, ਤਾਂ ਮਾਯੂਸ ਬਹੁਤ ਹੁੰਦਾ, ਬਹੁਤ ਜ਼ਿਆਦਾ ਮਾਯੂਸ ਹੁੰਦਾ। ਇੱਕੋ ਲਖਤ ਸੱਠ ਰੁਪਏ ਦਾ ਭਾਰ ਪੈ ਜਾਂਦਾ ਉਹਦੇ ਉੱਤੇ ਮਹੀਨੇ ਦਾ। ਮਤਲਬ ਕਿ ਅਪਰ ਕਸਟਮਰ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਜਿਹੜੇ ਮਤਲਬ ਲੋਐਸਟ ਕਸਟਮਰ ਨੇ, ਮਤਲਬ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਕਿ ਮਹੀਨੇ ਦੇ ਬਾਅਦ ਯਾਨੀ ਕਿ ਇੱਕ ਪੰਜਾਹ ਰੁਪਏ ਵੀ ਜ਼ਿਆਦਾ ਖਰਚਣੇ ਔਖੇ ਲੱਗਦੇ ਨੇ, ਉਹਨਾਂ ਲਈ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਹਾਈਕ ਹੈ। ਕੰਪਨੀਆਂ ਨੂੰ ਚਾਹੀਦਾ ਸੀ ਕਿ ਵੀਹ ਵੀਹ ਰੁਪਏ ਕਰਕੇ ਜਾਂ ਦਸ ਦਸ ਰੁਪਏ ਕਰਕੇ, ਮਤਲਬ ਸਾਲ ਦੇ ਵਿੱਚ ਵਿੱਚ ਕਰਕੇ ਇਹਨਾਂ ਨੂੰ ਵਧਾ ਸਕਦੀਆਂ ਸੀ। ਸਾਲ ਪਹਿਲਾਂ ਪਲੈਨਿੰਗ ਕਰ ਲੈਂਦੀ ਆ, ਮਤਲਬ ਕਿ ਦਸ ਰੁਪਏ ਛੇ ਮਹੀਨਿਆਂ ਬਾਅਦ ਵਧਾਤੇ, ਫਿਰ ਛੇ ਮਹੀਨਿਆਂ ਬਾਅਦ ਵਧਾਤੇ ਦਸ ਪੰਦਰਾਂ ਰੁਪਏ, ਇਦਾਂ ਕਰਕੇ ਅਗਰ ਰੇਟ ਇਨਕਰੀਜ਼ ਕਰਨੀ ਸੀ, ਸਾਲ ਪਹਿਲਾਂ ਦੀ ਪਲੈਨਿੰਗ ਕਰਕੇ ਇਹਨਾਂ ਨੂੰ ਕਰ ਲੈਂਦੀਆਂ। ਮਤਲਬ ਇੱਕੋ ਦਮ ਸੱਠ ਰੁਪਏ ਇੱਕ Recharge ਦੇ ਵਿੱਚ ਪਾਉਣੇ ਕੰਪਨੀਆਂ ਲਈ, ਮਤਲਬ ਉਹ ਠੀਕ ਨਹੀਂ ਲੱਗਦੀ ਗੱਲ। ਫੇਰ ਵੀ ਮੇਰੀ ਇੱਕ ਜ਼ਰੂਰੀ ਸੂਚਨਾ ਇਹ ਕਸਟਮਰ ਲਈ, ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਿੰਨੇ ਵੀ ਕਸਟਮਰ ਹੁਣ ਦੁਕਾਨਦਾਰਾਂ ਕੋਲੇ ਜਾਂਦੇ ਨੇ, ਉਹਨਾਂ ਲਈ ਇਹ ਸੂਚਨਾ ਹੈ ਕਿ ਹੁਣ ਰੇਟ ਬਹੁਤ ਜ਼ਿਆਦਾ ਵੱਧ ਗਏ ਨੇ। ਛੇ ਸੌ ਛਿਆਹਠ ਰੁਪਏ ਜਿਹੜੇ ਤਿੰਨ ਮਹੀਨੇ Recharge ਚੱਲਦਾ ਸੀਗਾ, ਹੁਣ ਤੁਹਾਨੂੰ ਸੱਤ ਸੌ ਨੜਿਨਵੇਂ ਰੁਪਏ ਪਾਣੇ ਪੈਣਗੇ। ਸੱਤ ਸੌ ਉੱਨੀ ਰੁਪਏ ਵਾਲਾ ਜਿਹੜਾ ਕਸਟਮਰ ਸੀ, ਅੱਠ ਸੌ ਉਣਾਹਠ ਰੁਪਏ ਪਾਣੇ ਪੈਣਗੇ। ਸਤਾਰਾਂ ਸੌ ਨੜਿਨਵੇਂ ਰੁਪਏ ਵਾਲਾ ਕਸਟਮਰ ਸੀ, ਉਹਨੂੰ ਉੱਨੀ ਸੌ ਨੜਿਨਵੇਂ ਰੁਪਏ ਖਰਚਣੇ ਪੈਣਗੇ।
ਤਿੰਨ ਸੌ ਨੜਿਨਵੇਂ ਰੁਪਏ ਵਾਲਾ ਜਿਹੜਾ ਕਸਟਮਰ ਸੀ, ਉਹਨੂੰ ਸਿਰਫ ਪੰਜਾਹ ਰੁਪਏ ਵਧੇ ਨੇ, ਉਹਨੂੰ ਚਾਰ ਸੌ ਉਣੰਜਾ ਰੁਪਏ ਕਰ- ਖਰਚਣੇ ਪੈਣਗੇ। ਕਿਸੇ Recharge ਨੂੰ ਪੰਜਾਹ ਰੁਪਏ ਨਾਲ ਵਧਾਇਆ ਗਿਆ, ਕਿਸੇ Recharge ਨੂੰ ਸੱਠ ਰੁਪਏ ਨਾਲ ਵਧਾਇਆ ਗਿਆ। ਔਰ ਸਾਲ ਦਾ ਜਿਹੜਾ Recharge ਸੀ ਦੋ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ, ਉਹਨੂੰ ਪੈਂਤੀ ਸੌ ਉਣੰਜਾ ਰੁਪਏ 'ਚ ਕੀਤਾ ਗਿਆ। ਕਾਫੀ ਇਨਕਰੀਜ਼ ਹੋਏ ਨੇ ਰੇਟ। ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਵਾਇਰਲ ਕਰੋ, ਜੇ ਪਤਾ ਲੱਗੇ ਲੋਕਾਂ ਨੂੰ, ਮਤਲਬ ਕਿ ਜਿਹੜੇ ਅ, ਦੁਕਾਨਦਾਰ ਕੋਲੇ ਜਾ ਕੇ ਪਤਾ ਲੱਗਦਾ। ਇਹ ਕੋਈ ਜ਼ਰੂਰੀ ਨਹੀਂ ਕਿ ਮੇਰੇ ਕੋਲ ਹੀ ਸਾਰੇ ਆਉਂਦੇ ਨੇ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰਿਟੇਲਰ ਭਾਈ ਬੈਠੇ ਨੇ, ਉਹਨਾਂ ਕੋਲੇ ਮੋਬਾਈਲ ਨੇ, Recharge ਕਰਦੇ ਨੇ। ਉਹ ਬੜੀ ਫਿਰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰ ਬੱਚਾ ਹੀ ਲਿਖ ਕੇ ਲਿਆਉਂਦਾ ਪਰਚੀ, ਅ, ਲਿਖ ਕੇ ਮੰਮੀ ਲਿਖ ਕੇ ਦੇ ਦਿੰਦੀ ਉਹਨਾਂ ਦੀ, ਪਾਪਾ ਲਿਖ ਕੇ ਦੇ ਦਿੰਦੇ ਨੇ ਕਿ ਆ ਲੈ ਪੁੱਤ, ਦੋ ਸੌ ਉਨਤਾਲੀ ਰੁਪਏ ਦਾ Recharge ਕਰਵਾਇਆ। ਇੱਥੇ ਆ ਕੇ ਅਸੀਂ ਕਹਿੰਦੇ ਆ, ਬੇਟਾ, ਦੋ ਸੌ ਨੜਿਨਵੇਂ ਰੁਪਏ ਦਾ। ਫਿਰ ਬੱਚੇ ਦਾ ਦੁਬਾਰਾ ਗੇੜਾ ਲੱਗਦਾ, ਘਰ ਜਾਂਦਾ, ਫਿਰ ਆਂਦਾ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਇਸ ਨੂੰ। ਜੈ ਮਾਤਾ ਦੀ ਜੀ।